ਹੈਲੋ, ਮੈਂ Dr 13 Kaur, ਜੀ ਆਇਆਂ ਨੂੰ ਜੀ। ਮੈਂ ਕੋਈ ਟੈਰੋ ਰੀਡਰ ਨਹੀਂ, ਪਰ ਪਰਮਾਤਮਾ ਨੇ ਮੈਨੂੰ ਇਹ ਤੌਫੀਕ ਦਿੱਤੀ ਹੈ ਕਿ ਮੈਂ ਮਨੁੱਖ ਦੇ ਧੁਰ ਅੰਦਰ ਦੀ ਕੰਪਨ ਪੜ੍ਹ ਸਕਾਂ। ਆਪਣੀ ਸਾਰੀ ਸਾਧਨਾ, ਆਪਣੀ ਸਾਰੀ ਐਨਰਜੀ ਮੈਂ ਤੁਹਾਡੇ ਦੁੱਖਾਂ ਦੀ ਨਿਵਰਤੀ ਲਈ ਸਮਰਪਿਤ ਕੀਤੀ ਹੈ। ਆਓ ਅੱਜ ਅੱਖਾਂ ਬੰਦ ਕਰੋ ਤੇ ਮੈਂ ਤੁਹਾਨੂੰ ਲੈ ਚੱਲਾਂਗੀ ਅਧਿਆਤਮ ਦੀ ਉਸ ਅਗੰਮੀ ਦੁਨੀਆ 'ਚ ਜਿੱਥੇ ਸ਼ਬਦ ਨਹੀਂ ਬੋਲਦੇ, ਐਨਰਜੀ ਬੋਲਦੀ ਹੈ। ਅੱਜ ਮੈਂ ਇੱਕ ਨਵਾਂ ਤਜਰਬਾ ਕਰਨ ਜਾ ਰਹੀ ਹਾਂ, ਤੁਹਾਡੇ ਮਨ ਦੀ ਰੀਡਿੰਗ। ਹਜ਼ਾਰਾਂ ਮੀਲ ਦੂਰ ਬੈਠ ਕੇ ਵੀ ਮੇਰੀ ਤੇ ਤੁਹਾਡੀ ਐਨਰਜੀ ਜੁੜ ਸਕਦੀ ਹੈ। ਸਿਰਫ ਇੱਕ ਸ਼ਰਤ ਹੈ, ਆਪਣੀ ਟੈਲੀਪੈਥੀ ਨਾਲ ਮੇਰੇ ਨਾਲ ਜੁੜੋ ਤੇ ਕੇਵਲ ਮੈਨੂੰ ਸੁਣੋ। ਅੱਖਾਂ ਹੌਲੀ ਜਿਹੀਆਂ ਬੰਦ ਕਰੋ, ਮੈਂ ਬੋਲਾਂਗੀ, ਤੁਸੀਂ ਸਿਰਫ ਸੁਣੋਗੇ। ਸੁਣਦਿਆਂ ਵੀਡੀਓ ਖਤਮ ਹੋਣ ਤੋਂ ਬਾਅਦ ਕਮੈਂਟ 'ਚ ਜ਼ਰੂਰ ਲਿਖਣਾ, ਮੈਂ ਤੁਹਾਡੇ ਮਨ ਦੀ ਸਲੇਟ ਤੋਂ ਤੁਹਾਡੇ ਜਿਸ ਦਰਦ ਨੂੰ ਪੜ੍ਹਿਆ, ਕੀ ਉਹ ਸਹੀ ਸੀ? ਮੈਨੂੰ ਤੁਹਾਡੇ ਮਨ ਦੀ ਐਨਰਜੀ ਮਹਿਸੂਸ ਹੋ ਰਹੀ ਹੈ। ਸਾਥੀਓ, ਇੱਕ ਹੌਲੀ ਹੌਲੀ ਘੁੰਮਦੀ ਔਰਾ, ਜਿਵੇਂ ਦਿਲ 'ਚ ਬੇਚੈਨੀ ਦੀ ਹਵਾ। ਤੁਸੀਂ ਕੁਝ ਕਹਿ ਨਹੀਂ ਰਹੇ, ਪਰ ਮਨ ਚੀਖ ਰਿਹਾ ਹੈ ਅੰਦਰੋਂ, ਮੈਂ ਠੀਕ ਹਾਂ ਕਹਿ ਕੇ ਵੀ ਤੁਸੀਂ ਠੀਕ ਨਹੀਂ ਹੋ। ਕਿਸੇ ਚੀਜ਼ ਨੇ ਤੁਹਾਡੇ ਅੰਦਰ ਦਾ ਵਿਸ਼ਵਾਸ ਹਿਲਾ ਕੇ ਰੱਖ ਦਿੱਤਾ ਹੈ, ਜਿਵੇਂ ਤੁਸੀਂ ਕਿਸੇ ਉੱਤੇ ਭਰੋਸਾ ਕੀਤਾ ਸੀ, ਪਰ ਉਹੀ ਭਰੋਸਾ ਤੁਹਾਡੇ ਲਈ ਦਰਦ ਬਣ ਗਿਆ। ਕਈ ਵਾਰ ਤੁਹਾਨੂੰ ਲੱਗਦਾ ਹੈ ਕਿ ਸਭ ਕੁਝ ਛੱਡ ਦਿਆਂ, ਪਰ ਫਿਰ ਇੱਕ ਆਵਾਜ਼ ਆਉਂਦੀ ਹੈ, ਨਹੀਂ, ਮੈਂ ਹੁਣ ਵੀ ਖੜ੍ਹਾ ਹਾਂ। ਤੁਹਾਡੀ ਔਰਾ 'ਚ ਇੱਕ ਗਹਿਰਾ ਨੀਲਾ ਰੰਗ ਹੈ। ਇਹ ਦਰਸਾਉਂਦਾ ਹੈ ਕਿ ਤੁਸੀਂ ਹਾਲੇ ਵੀ ਹੀਲਿੰਗ ਦੇ ਰਾਹ 'ਤੇ ਹੋ। ਪਰ ਉਸੇ ਨੀਲੇ ਰੰਗ ਦੇ ਆਲੇ ਦੁਆਲੇ ਇੱਕ ਸੁਨਹਿਰੀ ਲਹਿਰ ਵੀ ਹੈ ਜੋ ਦੱਸਦੀ ਹੈ ਕਿ ਤੁਹਾਡੀ ਰੂਹ ਹੁਣ ਜਾਗ ਰਹੀ ਹੈ। ਤੁਸੀਂ ਹਾਰੇ ਨਹੀਂ, ਤੁਸੀਂ ਬਦਲ ਰਹੇ ਹੋ। ਹੁਣ ਚੁੱਪਚਾਪ ਇੱਕ ਵਾਰੀ ਦਿਲ ਵਿੱਚ ਕਹੋ, ਮੈਂ ਆਪਣੇ ਦਰਦ ਨੂੰ ਛੱਡਦਾ ਹਾਂ ਜਾਂ ਛੱਡਦੀ ਹਾਂ। ਇਹ ਲਾਈਨ ਤੁਹਾਡੀ ਐਨਰਜੀ ਨੂੰ ਅਨਲੌਕ ਕਰੇਗੀ ਤੇ ਅਗਲੇ ਕੁਝ ਦਿਨਾਂ 'ਚ ਤੁਹਾਨੂੰ ਕੋਈ ਛੋਟਾ ਜਿਹਾ ਸੰਕੇਤ ਮਿਲੇਗਾ, ਜਿਵੇਂ ਯੂਨੀਵਰਸ ਤੁਹਾਨੂੰ ਆਖ ਰਿਹਾ ਹੋਏ, ਤੁਹਾਡਾ ਦਰਦ ਸੁਣਿਆ ਗਿਆ ਹੈ। ਜੇ ਇਹ ਸ਼ਬਦ ਤੁਹਾਡੇ ਦਿਲ ਤੱਕ ਉਤਰ ਗਏ, ਕਮੈਂਟ ਕਰਕੇ ਲਿਖਿਓ, ਹਾਂ ਤੁਸੀਂ ਮੇਰੇ ਮਨ ਨੂੰ ਪੜ੍ਹ ਲਿਆ, ਤੇ ਹਾਈਪ ਆਪਸ਼ਨ ਦਵਾਓ, ਕਿਉਂਕਿ ਇਹ ਸਭ ਸ਼ੁਰੂਆਤ ਹੈ। ਵੀਡੀਓ ਦੇ ਅਗਲੇ ਹਿੱਸੇ 'ਚ ਮੈਂ ਤੁਹਾਡੇ ਅਗਲੇ ਥਾਟ ਵੇਵ ਤੱਕ ਪਹੁੰਚਣ ਲੱਗੀ ਹਾਂ। ਤੁਸੀਂ ਸੁਣ ਰਹੇ ਹੋ ਨਾ ਸਾਥੀਓ? ਹੁਣ ਜੋ ਮੈਂ ਕਹਿਣ ਜਾ ਰਹੀ ਹਾਂ ਉਹ ਸ਼ਬਦ ਨਹੀਂ, ਤੁਹਾਡੇ ਮਨ ਦੀ ਗੂੰਜ ਹੈ। ਮੈਨੂੰ ਪਤਾ ਕੋਈ ਮਾਤਾ ਪਿਤਾ ਮੈਨੂੰ ਸੁਣ ਰਿਹਾ, ਉਹ ਜੋ ਮਾਪੇ ਨੇ, ਤੁਹਾਡੇ ਦਿਲ 'ਚ ਫਿਕਰ ਹੈ ਬੱਚਿਆਂ ਦੀ, ਰਿਸ਼ਤੇ ਆਉਂਦੇ ਆ ਪਰ ਟਿਕਦੇ ਨਹੀਂ, ਕਈ ਵਾਰੀ ਆਖਰੀ ਵੇਲੇ ਟੁੱਟ ਜਾਂਦੇ ਆ, ਤੁਸੀਂ ਸੋਚਦੇ ਹੋ ਕਿ ਕਿਸਮਤ ਰੁੱਸ ਗਈ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਰੁੱਸੀ ਕਿਸਮਤ ਨਹੀਂ, ਸਿਰਫ ਸਮੇਂ ਦੀ ਤਾਰ ਉਲਝੀ ਪਈ ਆ। ਜਿਵੇਂ ਹੀ ਤੁਸੀਂ ਚਿੰਤਾ ਛੱਡ ਦਿਓਗੇ, ਉਹੀ ਤਾਰ ਆਪ ਸਿੱਧੀ ਹੋ ਜਾਣੀ ਹੈ। ਹੁਣ ਮੇਰੀ ਐਨਰਜੀ ਮੂਵ ਕਰ ਗਈ, ਕਿਸੇ ਹੋਰ ਵੱਲ ਜਾ ਰਹੀ ਹੈ। ਮੇਰੇ ਦਰਸ਼ਕੋ, ਜਿੰਨੇ ਜਣੇ ਵੀ ਮੈਨੂੰ ਇਸ ਵੇਲੇ ਸੁਣ ਰਹੇ ਆ, ਮੇਰੀ ਐਨਰਜੀ ਮੂਵ ਕਰਕੇ ਇੱਕ ਨੌਜਵਾਨ ਦਿਲ ਦੀ ਧੜਕਣ, ਜਿਸ ਨੇ ਕਿਸੇ ਨੂੰ ਬਹੁਤ ਸੱਚੇ ਦਿਲੋਂ ਚਾਹਿਆ ਸੀ, ਉਸ ਵੱਲ ਚਲੀ ਗਈ ਆ। ਰੈਜ਼ੋਨੇਟ ਕਰੋ, ਤੁਸੀਂ ਹੋ, ਮੈਂ ਤੁਹਾਡੀ ਹੀ ਗੱਲ ਕਰ ਰਹੀ ਹਾਂ। ਤੁਸੀਂ ਉਸ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਸਮਝਿਆ, ਜਿਸ ਨਾਲ ਪਿਆਰ ਕੀਤਾ, ਪਰ ਹੁਣ ਉਹ ਦੂਰ ਜਾ ਰਿਹਾ ਹੈ ਜਾਂ ਜਾ ਰਹੀ ਹੈ ਤੇ ਤੁਸੀਂ ਸਮਝ ਨਹੀਂ ਪਾ ਰਹੇ ਕਿ ਅਜਿਹਾ ਕਿਉਂ ਹੋਇਆ। ਤੁਹਾਡੀ ਔਰਾ 'ਚ ਇੱਕ ਜਾਮਣੀ ਰੰਗ ਦੀ ਚਮਕ ਮੈਨੂੰ ਨਜ਼ਰ ਆ ਰਹੀ ਹੈ। ਇਹ ਦਰਸਾਉਂਦੀ ਹੈ ਕਿ ਤੁਸੀਂ ਬੇਹੱਦ ਲਾਇਲ ਹੋ, ਵਫਾਦਾਰ ਹੋ, ਪਰ ਇਸ ਸਮੇਂ ਤੁਹਾਨੂੰ ਡਿਟੈਚ ਹੋਣਾ ਸਿੱਖਣਾ ਪੈ ਰਿਹਾ। ਮੋਹ ਭੰਗ ਹੋ ਗਿਆ ਤੁਹਾਡਾ, ਤੁਸੀਂ ਮੋਹ ਮੁਕਤ ਹੋ ਰਹੇ ਹੋ, ਤੁਸੀਂ ਉਸ ਪ੍ਰਕਿਰਿਆ ਚੋਂ ਲੰਘ ਰਹੇ ਹੋ। ਜੋ ਆਤਮਾ ਤੁਹਾਨੂੰ ਛੱਡ ਗਈ ਹੈ ਕਿਸੇ ਖੂਬਸੂਰਤ ਸਰੀਰਕ ਜਾਮੇ ਚੋਂ, ਉਹਦਾ ਸਬਕ ਪੂਰਾ ਹੋ ਗਿਆ। ਇਹ ਮੰਨ ਕੇ ਚਲੋ ਉਹ ਰੂਹ ਤੁਹਾਨੂੰ ਸਬਕ ਦੇਣ ਆਈ ਸੀ, ਜਦੋਂ ਹੀ ਉਹ ਸਬਕ ਮੁਕੰਮਲ ਹੋ ਰਿਹਾ, ਉਹ ਪਿਆਰ ਦੇ ਨਾਮ ਤੇ ਤੁਹਾਨੂੰ ਛੱਡ ਕੇ ਜਾ ਰਿਹਾ। ਹੁਣ ਤੁਸੀਂ ਆਪਣੀ ਅਗਲੀ ਆਤਮਿਕ ਯਾਤਰਾ ਵੱਲ ਵਧ ਰਹੇ ਹੋ। ਕਿਸੇ ਨੇ ਤੁਹਾਡੇ ਨਾਲ ਧੋਖਾ ਨਹੀਂ ਕੀਤਾ, ਉਹਨੇ ਤਾਂ ਸਿਰਫ ਆਪਣਾ ਰੋਲ ਅਦਾ ਕੀਤਾ ਤੁਹਾਡੀ ਜ਼ਿੰਦਗੀ 'ਚ। ਦੁੱਖ ਸਿੱਖਿਆ ਵਿੱਚ ਬਦਲ ਗਿਆ। ਇਹੀ ਤਾਂ ਆਤਮਿਕ ਵਿਕਾਸ ਦਾ ਪਹਿਲਾ ਪੈਰ ਆ, ਪਹਿਲਾ ਪੜਾਅ ਹੈ। ਹੁਣ ਮੈਨੂੰ ਇੱਕ ਹੋਰ ਐਨਰਜੀ ਤੁਹਾਡੇ ਚੋਂ ਮਹਿਸੂਸ ਹੋ ਰਹੀ ਹੈ, ਜਿੰਨੇ ਜਣੇ ਮੈਨੂੰ ਸੁਣ ਰਹੇ ਆ। ਕੋਈ ਹੈਗਾ ਇੱਕ ਜਣਾ, ਦੱਸਿਓ ਕੌਣ ਹੈ, ਜੋ ਹਰ ਚੀਜ਼ ਦੇ ਵਿਚਕਾਰ ਵੀ ਆਪਣੇ ਆਪ ਨੂੰ ਇਕੱਲਾ, ਲੋਨਲੀ ਫੀਲ ਕਰ ਰਿਹਾ। ਮੈਨੂੰ ਦਰਦ ਹੈ ਕਿ ਉਹ ਇਕੱਲਾ ਜਾਂ ਇਕੱਲੀ ਹੈ। ਤੁਹਾਨੂੰ ਲੱਗਦਾ ਹੈ ਜਿਵੇਂ ਕੋਈ ਨਹੀਂ ਸਮਝਦਾ, ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਤੁਹਾਡੀ ਔਰਾ 'ਚ ਸੁਨਹਿਰੇ ਰੰਗ ਦੀ ਹਲਕੀ ਹਲਕੀ ਚਮਕ ਮੈਨੂੰ ਨਜ਼ਰ ਆ ਰਹੀ ਹੈ, ਜੋ ਦਰਸਾਉਂਦੀ ਹੈ ਕਿ ਤੁਸੀਂ ਲਾਈਟ ਵਰਕਰ ਹੋ, ਜਿਹੜਾ ਖੁਦ ਦੇ ਦੁੱਖਾਂ ਰਾਹੀਂ ਹੋਰਾਂ ਦੀ ਹੀਲਿੰਗ ਕਰਦਾ ਹੈ। ਆਪ ਦੁੱਖ ਭੋਗਦੇ ਹੋ ਪਰ ਦੂਜੇ ਨੂੰ ਦੁਖੀ ਨਹੀਂ ਦੇਖ ਸਕਦੇ। ਤੁਸੀਂ ਵੱਡੇ ਹੀਲਰ ਹੋ। ਤੁਹਾਡੀ ਆਤਮਾ ਬਹੁਤ ਪੁਰਾਣੀ ਹੈ, ਥੱਕੀ ਹੋਈ, ਪਰ ਉਹਦੀ ਚਮਕ ਅਜੇ ਵੀ ਬਹੁਤ ਪਵਿੱਤਰ ਹੈ। ਹੁਣ ਹੌਲੇ ਜਾਓ, ਹੌਲੀ ਜਿਹੀ ਮੈਨੂੰ ਸੁਣਨ ਤੋਂ ਬਾਅਦ ਮਨ 'ਚ ਕਹਿ ਦਿਓ, ਮੈਂ ਆਪਣੇ ਮਨ ਦੀ ਸਲੇਟ ਸਾਫ਼ ਕਰ ਰਿਹਾ।
ਸੱਚੀ ਕਹਿਣਾ ਪਏਗਾ, ਤੁਹਾਡੀ ਐਨਰਜੀ ਹੁਣ ਹੌਲੀ ਹੌਲੀ ਸੰਤੁਲਿਤ ਹੋ ਰਹੀ ਹੈ। ਬ੍ਰਹਿਮੰਡ ਨੇ ਤੁਹਾਡੀ ਸੁਣ ਲਈ ਹੈ। ਜੇ ਸ਼ਬਦ ਤੁਹਾਨੂੰ ਆਪਣੇ ਦਿਲ ਦੀ ਗੱਲ ਲੱਗ ਰਿਹਾ ਹੈ, ਰੈਜ਼ੋਨੇਟ ਕਰ ਰਿਹਾ, ਤੁਹਾਡੇ ਨਾਲ ਜੁੜ ਰਿਹਾ ਜੋ ਮੈਂ ਬੋਲਿਆ, ਕਮੈਂਟ ਕਰਕੇ ਲਿਖ ਦਿਓ, ਹਾਂ, ਇਹ ਮੇਰੇ ਮਨ ਦਾ ਸੱਚ ਸੀ। ਅਗਲੀ ਵਾਰ ਮੈਂ ਤੁਹਾਡੇ ਮਨ ਦੇ ਅਗਲੇ ਥਾਟ ਵੇਵ 'ਚ ਜਾਵਾਂਗੀ, ਜਿੱਥੇ ਤੁਸੀਂ ਖੁਦ ਨਹੀਂ ਹੋਵੋਗੇ, ਪਰ ਤੁਹਾਡਾ ਸਬਕੌਂਸ਼ੀਅਸ ਬੋਲ ਰਿਹਾ ਹੋਏਗਾ। ਇਸ ਵੇਲੇ ਵੀ ਤੁਹਾਡਾ ਸਬਕੌਂਸ਼ੀਅਸ ਬੋਲਿਆ, ਅਵਚੇਤਨ ਮਨ, ਮੈਂ ਉਸ ਨੂੰ ਰੀਡਿੰਗ ਕੀਤਾ, ਉਹਦੀ ਰੀਡਿੰਗ ਲਈ। Stay tuned because this connection is now open. ਹੁਣ ਹੌਲੀ ਜਿਹੀ ਸਾਹ ਲਓ ਤੇ ਜੇ ਮੇਰੇ ਸ਼ਬਦਾਂ ਨੇ ਤੁਹਾਡੇ ਮਨ ਦੀ ਕਿਸੇ ਗੁਪਤ ਗਲੀ 'ਚ ਰੋਸ਼ਨੀ ਪਾਈ ਹੈ, ਤਾਂ ਜਾਣ ਲਓ ਸਾਡੀ ਐਨਰਜੀ ਆਪਸ 'ਚ ਜੁੜੀ। ਇਹ ਕੋਈ ਜਾਦੂ ਨਹੀਂ ਸੀ, ਮੈਂ ਮਨ ਦੇ ਵਿਗਿਆਨ ਨੂੰ ਪੜ੍ਹਿਆ। ਜਦ ਦੋ ਰੂਹਾਂ ਸੱਚਾਈ ਨਾਲ ਇੱਕ ਦੂਜੇ ਨੂੰ ਸੁਣਦੀਆਂ ਨਾ, ਤਾਂ ਦੂਰੀ ਮਾਇਨੇ ਰੱਖਦੀ ਹੀ ਨਹੀਂ। ਅੱਜ ਦੀ ਇਹ ਰੀਡਿੰਗ ਖਤਮ ਹੋ ਰਹੀ ਹੈ, ਪਰ ਸਾਡਾ ਸੰਪਰਕ ਕਦੀ ਖਤਮ ਨਹੀਂ ਹੋਏਗਾ। ਹੁਣ ਤੁਸੀਂ ਜਿੱਥੇ ਵੀ ਜਾਓਗੇ, ਮੇਰੇ ਸ਼ਬਦ ਤੁਹਾਡੀ ਔਰਾ ਦੀ ਵਾਈਬ੍ਰੇਸ਼ਨ ਬਣੇ ਰਹਿਣਗੇ। ਅੱਜ ਰਾਤ ਸੌਣ ਤੋਂ ਪਹਿਲਾਂ ਮੇਰੀ ਵੀਡੀਓ ਨੂੰ ਦੇਖਣ ਤੋਂ ਬਾਅਦ ਸਿਰਫ ਇੱਕ ਲਾਈਨ ਆਪਣੇ ਦਿਲ 'ਚ ਕਹਿ ਲਿਓ, ਮੇਰਾ ਮਨ ਹੌਲੀ ਹੌਲੀ ਠੀਕ ਹੋ ਰਿਹਾ। ਸੌਣ ਤੋਂ ਪਹਿਲਾਂ ਇਹ ਲਾਈਨ ਬੋਲਣੀ ਹੈ, 5 ਵਾਰ ਬੋਲਣੀ ਹੈ, ਬਿਲਕੁਲ ਸੰਕਲਪ ਲੈ ਕੇ। ਤੇ ਜੇ ਤੁਹਾਡੇ ਦਿਲ ਨੇ ਮਹਿਸੂਸ ਕੀਤਾ ਕਿ ਮੈਂ ਸਹੀ ਪੜ੍ਹਿਆ ਤੁਹਾਡਾ ਦਰਦ ਅੱਜ ਇਸ ਨਵੇਂ ਤਜਰਬੇ 'ਚ, ਤਾਂ ਮੈਨੂੰ ਪਲੀਜ਼ ਪਲੀਜ਼ ਕਮੈਂਟ 'ਚ ਲਿਖਿਓ ਕਿ ਮੇਰੀ ਐਨਰਜੀ ਜੁੜ ਗਈ ਸੀ। ਅਸੀਂ ਫਿਰ ਮਿਲਾਂਗੇ ਤੁਹਾਡੀ ਥਾਟ ਵੇਵ ਦੀ ਅਗਲੀ ਲਹਿਰ 'ਚ, ਜਿੱਥੇ ਬੋਲ ਬਹੁਤ ਘੱਟ ਹੋਣਗੇ ਪਰ ਅਹਿਸਾਸ ਸਭ ਕੁਝ ਕਹਿ ਜਾਣਗੇ। ਰਾਤ ਚੰਗੀ ਬੀਤੇ, ਸ਼ੁਭ ਰਾਤਰੀ। ਤੇ ਯਾਦ ਰੱਖਣਾ, ਤੁਸੀਂ ਇਕੱਲੇ ਨਹੀਂ ਹੋ ਇਸ ਯਾਤਰਾ 'ਚ। ਮੈਂ ਡਾਕਟਰ 13 ਕੌਰ ਤੁਹਾਡਾ ਮਨ ਪੜ੍ਹ ਰਹੀ ਹਾਂ ਦੂਰ ਬੈਠ ਕੇ ਵੀ। ਜਦ ਕਦੇ ਮਨ ਬੇਚੈਨ ਹੋਵੇ, ਡਰ ਜਾਂ ਹਾਰ ਦਾ ਅਹਿਸਾਸ ਹੋਵੇ, ਰਾਤ ਦੇ ਸਮੇਂ ਖਾਸ ਕਰ ਮੰਗਲਵਾਰ ਜਾਂ ਸ਼ਨੀਵਾਰ, 2 ਦਿਨ ਮੈਂ ਦੱਸ ਰਹੀ ਹਾਂ, ਇੱਕ ਛੋਟੀ ਜਿਹੀ ਲੋਹੇ ਦੀ ਕਟੋਰੀ 'ਚ ਸਾਫ਼ ਪਾਣੀ ਭਰ ਲਿਓ। ਲੋਹੇ ਦੀ ਕੌਲੀ ਲੈਣੀ ਹੈ, ਸਾਫ਼ ਪਾਣੀ ਭਰ ਲਿਆ, ਦਿਨ ਹੈ ਮੰਗਲਵਾਰ ਜਾਂ ਸ਼ਨੀਵਾਰ। ਉਸ ਪਾਣੀ 'ਚ ਆਪਣੇ ਸੱਜੇ ਹੱਥ ਦੀ ਤਰਜਨੀ, ਇੰਡੈਕਸ ਫਿੰਗਰ ਜਿਹਨੂੰ ਕਹਿੰਦੇ ਆ, ਉਸ ਨੂੰ ਡੁਬੋ ਦੇਣਾ ਆ ਤੇ ਹੌਲੀ ਆਵਾਜ਼ 'ਚ ਇਹ ਸ਼ਬਦ, ਇਹ ਲਾਈਨ ਬੋਲਣੀ ਹੈ, ਮੈਂ ਬਹੁਤ ਹੌਸਲੇ ਵਾਲਾ, ਬਹੁਤ ਹੌਸਲੇ ਵਾਲੀ ਹਾਂ, ਮੈਂ ਅਡਿੱਗ ਹਾਂ, ਅਡੋਲ ਹਾਂ। ਹੁਣ ਉਹ ਪਾਣੀ ਚੁੱਪਚਾਪ ਆਪਣੇ ਸਿਰ 'ਤੇ 3 ਬੂੰਦਾਂ ਛਿੜਕ ਲੈਣੀਆਂ, ਇੱਕ ਉਂਗਲ ਨਾਲ, ਦੂਜੀ ਉਂਗਲ ਨਾਲ, ਤੀਜੀ ਉਂਗਲ ਨਾਲ, ਉਂਗਲ ਤੇ ਅੰਗੂਠਾ ਜੋੜ ਕੇ 3 ਵਾਰ ਆਪਣੇ ਸਿਰ 'ਤੇ ਸਿੱਟ ਲਿਓ। ਤੇ ਜਿਹੜਾ ਕੌਲੀ 'ਚ ਬਚਿਆ ਪਾਣੀ ਹੈ, ਉਹ ਘਰ ਦੇ ਕਿਸੇ ਲੋਹੇ ਦੇ ਸਮਾਨ 'ਤੇ ਸਿੱਟਣਾ ਆ। ਗੇਟ ਦਾ ਦਰਵਾਜ਼ਾ ਹੋ ਸਕਦਾ, ਕੋਈ ਵੀ ਲੋਹੇ ਦਾ ਸਮਾਨ, ਉੱਤੇ ਉਹ ਪਾਣੀ ਵਗਾ ਮਾਰੋ। ਇਹਦੇ ਨਾਲ ਕੀ ਹੋਣਾ, ਤੁਹਾਡੇ ਮਨ ਦੀ ਐਨਰਜੀ ਧਰਤੀ ਤੱਤ ਨਾਲ ਜੁੜ ਜਾਏਗੀ। ਧਰਤੀ ਤੱਤ ਕੀ ਹੈ? ਅਰਥ ਐਲੀਮੈਂਟ ਆ, ਜਿਹੜਾ ਸਟੇਬਿਲਿਟੀ, ਕਰੇਜ ਤੇ ਮੈਂਟਲ ਗਰਾਊਂਡਿੰਗ ਦਾ ਪ੍ਰਤੀਕ ਹੈ। ਠਹਿਰਾਅ ਆਏਗਾ, ਹੌਸਲਾ ਆਏਗਾ ਤੇ ਦਿਮਾਗੀ ਸੰਤੁਲਨ, ਦਿਮਾਗੀ ਤਵਾਜ਼ਨ ਠੀਕ ਰਹੇਗਾ। ਇਹ ਟੋਟਕਾ ਸਦੀਆਂ ਤੋਂ ਵਰਤਿਆ ਜਾ ਰਿਹਾ।
ਯੋਗੀ, ਰਾਜਾ ਤੇ ਸਾਧੂਆਂ ਵੱਲੋਂ। ਜਦੋਂ ਉਹਨਾਂ ਨੂੰ ਆਪਣੀ ਚਿੱਤ ਸ਼ਕਤੀ ਡੋਲਦੀ ਮਹਿਸੂਸ ਹੁੰਦੀ ਸੀ ਤੇ ਉਹ ਅਜਿਹਾ ਹੀ ਕਰਦੇ ਸੀ। ਮਿਲਾਂਗੀ ਕੱਲ੍ਹ। ਇਹ ਮੇਰਾ ਇੱਕ ਨਵਾਂ ਤਜਰਬਾ ਸੀ। ਮੈਨੂੰ ਦੱਸਣਾ ਕਿ ਤੁਹਾਡੇ ਨਾਲ ਮੈਂ ਜੁੜ ਪਾਈ, ਤੁਹਾਡੇ ਅੰਤਰਮਨ ਨੂੰ ਮੈਂ ਪੜ੍ਹ ਪਾਈ। ਮੈਂ ਮਿਲਾਂਗੀ ਕੱਲ੍ਹ। ਟਿਲ then bye bye, ਰੱਖਣਾ ਆਪਣਾ ਖਿਆਲ।